ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਵਾਲੇ। ਲਓ ਜੀ, ਤਿੰਨ ਸੰਦੂਖ ਇਕੱਠੇ ਲੱਗੇ ਹੋਏ ਆ ਤਿਆਰ ਕਰਨ। ਤਿੰਨ ਸੰਦੂਖ ਇਕੱਠੇ ਲੱਗੇ ਹੋਏ ਆ ਜੀ ਤਿਆਰ ਕਰਨ। ਅਗਰ ਤੁਸੀਂ ਵੀ ਆਪਣਾ ਸੰਦੂਖ ਕਰਵਾਉਣਾ ਤਿਆਰ, ਤਾਂ ਤੁਸੀਂ ਸਾਡੇ ਕੋਲੇ ਲੈ ਕੇ ਆ ਸਕਦੇ ਹੋ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਅਗਰ ਤੁਸੀਂ ਸੰਦੂਖ ਤਿਆਰ ਕਰਵਾਉਣਾ, ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸੰਦੂਖ ਸਾਡੇ ਕੋਲੋਂ ਖਰੀਦਣਾ ਤਿਆਰ ਕੀਤਾ ਹੋਇਆ, ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਤਿਆਰ ਕੀਤੇ ਹੋਏ ਸੰਦੂਖ ਆਪਣੇ ਕੋਲੇ ਹੁੰਦੇ ਨੇ। ਅਗਰ ਤੁਸੀਂ ਸੰਦੂਖ ਸੇਲ ਕਰਨਾ, ਸੰਦੂਖ ਵੇਚਣਾ, ਤਾਂ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਜੀ। ਅਗਰ ਤੁਸੀਂ ਆਪਣਾ ਚਰਖਾ ਤਿਆਰ ਕਰਵਾਉਣਾ, ਚਰਖਾ ਵੀ ਤਿਆਰ ਕਰਵਾ ਸਕਦੇ ਹੋ, ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਤੁਹਾਡੇ ਘਰ ਚੱਕੀ ਦੇ ਪੁੜ ਪਏ ਨੇ, ਪੱਥਰ ਪਏ ਨੇ, ਤੁਸੀਂ ਗੰਢ ਬਣਵਾਉਣਾ, ਚੱਕੀ ਤਿਆਰ ਕਰਵਾਉਣੀ ਆ, ਤੁਸੀਂ ਚੱਕੀ ਵੀ ਤਿਆਰ ਕਰਵਾ ਸਕਦੇ ਹੋ। ਅਗਰ ਸੇਲ ਕਰਨੇ ਆ ਪੱਥਰ, ਤੁਸੀਂ ਸੇਲ ਵੀ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਪਿੰਡ ਜੋਧਾਂ ਦੇ ਵਿੱਚ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਨੰਬਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ ਜੀ। ਕੋਈ ਵੀ ਸਮਾਨ ਵੇਚਣਾ, ਸੰਦੂਖ ਵੇਚਣਾ, ਚਰਖਾ ਵੇਚਣਾ, ਪੱਥਰ ਵੇਚਣੇ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਗਰ ਤੁਸੀਂ ਸਾਡੇ ਤੋਂ ਸਮਾਨ ਲੈਣਾ, ਸੰਦੂਖ ਲੈਣਾ ਬਣਿਆ ਹੋਇਆ, ਜਾਂ ਚਰਖਾ ਲੈਣਾ, ਜਾਂ ਚੱਕੀ ਲੈਣੀ ਆ ਵਰਕ ਕਰਦੀ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।